ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਗੰਡੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਬਲਜੀਤ ਕੋਲ ਆਏ ਆ ਦੋਸਤੋ। ਸੈਕਿੰਡ ਵੀਡੀਓ ਆਪਣੀ ਦੂਜੀ ਵੀਡੀਓ ਆ ਅੱਜ ਇਸ ਘਰ ਤੋਂ। ਅੱਜ ਤੋਂ ਕੋਈ ਤਿੰਨ ਕੁ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀਗੀ ਤੇ ਪਸ਼ੂ ਆਪਾਂ ਬਹੁਤ ਚੰਗੇ ਚੰਗੇ ਤੁਹਾਨੂੰ ਦਿਖਾਏ ਸੀਗੇ। ਸੇਲ ਪਰਚੇਜ ਦਾ ਕੰਮ ਵੀਰ ਦਾ ਕਾਫੀ ਲੰਬੇ ਸਮੇਂ ਤੋਂ ਕਰਦਾ ਆ ਰਿਹਾ। ਹਰੀਕੇ ਪੱਤਣ ਤੋਂ ਕੋਈ ਤਿੰਨ ਕੁ ਕਿਲੋਮੀਟਰ ਦੀ ਦੂਰੀ, ਮਰਾਣਾ ਪਿੰਡ, ਨੱਥੂਪੁਰ, ਇਹ ਪਿੰਡ ਦੋਸਤੋ ਨੇੜੇ ਨੇੜੇ ਆ ਪਿੰਡ ਗੰਡੀਵਿੰਡ ਦੇ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਪਸ਼ੂ ਤੁਹਾਨੂੰ ਟੋਟਲ ਚਾਰ ਦਿਖਾ ਦਿੰਦੇ ਆ, ਜਿਨ੍ਹਾਂ ਦੇ ਵਿੱਚੋਂ ਦੋਸਤੋ ਤਿੰਨ ਜਿਹੜੇ ਐਨੀਮਲ ਤੁਸੀਂ ਸਾਹਮਣੇ ਦੇਖ ਰਹੇ ਜੇ, ਪਹਿਲੇ ਪਹਿਲੇ ਸੂਏ ਇਹ ਪਸ਼ੂ ਸੂਏ ਆ ਤੇ ਸੱਜਰ ਬਿਲਕੁਲ ਤਾਜ਼ੇ ਸੂਏ ਆ, ਠੀਕ ਆ ਜੀ। ਤੇ ਕੋਈ ਗੱਭਣ ਪਸ਼ੂ ਆ, ਉਹਦੀ ਵੀ ਬਿਲਕੁਲ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਇੱਕ ਵੱਛੀ ਸ਼ਾਇਦ ਸੂਣ ਵਾਲੀ ਆ ਦੋਸਤੋ, ਇੱਕ ਸੂਈ ਆ। ਇੱਕ ਮੱਝ ਦਿਖਾਵਾਂਗੇ ਨੀਲੀ ਦੇ ਵਿੱਚ ਦੋਸਤੋ ਮੱਝ ਆ। ਬਾਕੀ ਕਰੈਕਟਰ ਮਾਰਕਿੰਗ ਜਿਹੜੀ ਆ ਤੁਹਾਨੂੰ ਆਪਾਂ ਪੂਰੀ ਤਸੱਲੀ ਦੇ ਨਾਲ ਦਿਖਾ ਦਾਂਗੇ। ਹੈਵੀ ਬਾਡੀ weight ਆ, ਪੂਰੇ ਵਜਨ ਲੋਡ ਵਾਲੀ ਆ। ਤੇ ਇਹ ਟੋਟਲ ਚਾਰ ਪਸ਼ੂ ਆ ਦੋਸਤੋ। ਅੱਜ ਤਰੀਕ ਪੰਜ ਅਗਸਤ, ਸਮਾਂ ਕੋਈ ਮਾਰਨਿੰਗ ਦੇ ਸਾਢੇ ਅੱਠ ਨੌ ਕੁ ਵਜੇ ਦਾ। ਬਾਕੀ ਪਸ਼ੂ ਚੰਗੇ ਹੁੰਦੇ ਆ ਵੀਰ ਦੇ ਕੋਲ, ਭਾਅ ਪੜਤੇ ਦੇ ਵਿੱਚ ਹੁੰਦੇ ਆ, ਜਾਇਜ਼ ਬਿਲਕੁਲ ਵਾਜਬ ਰੇਟ ਹੁੰਦਾ। ਸੋ ਬਾਕੀ ਸਾਰੇ ਖਰੀਦਦਾਰ ਵੀਰਾਂ ਅੱਗੇ ਵੀ ਆਪਣੀ ਰਿਕੁਐਸਟ ਹੁੰਦੀ ਆ ਵੀ ਇੱਥੇ ਆਣ ਕੇ ਨਰਖ ਪਰਖ ਕਰਨੀ ਤੁਹਾਡੀ ਜ਼ਿੰਮੇਵਾਰੀ ਆ, ਤਸੱਲੀ ਕਰਕੇ ਆਪਣਾ ਪਸ਼ੂ ਜ਼ਰੂਰ ਖਰੀਦਿਆ ਕਰੋ, ਠੀਕ ਆ ਜੀ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਬਲਜੀਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਬਲਜੀਤ। ਅੱਛਾ, ਉਹਦੇ ਮਾਲ ਆਪਣਾ ਵਿਕ ਗਿਆ ਫਿਰ ਹੈ ਜੀ?
ਵੀਰ ਜੀ ਦੋ ਮਿੰਟ ਹੀ ਲੱਗੇ ਬਸ ਜੀ, ਬਹੁਤ ਮਾਲ ਸੁਥਰਾ ਹੈ।
ਮਾਲ ਚੰਗਾ ਸੀਗਾ ਜੀ, ਹਾਂ, ਅੱਜ ਵੀ ਤਕਰੀਬਨ ਮੈਨੂੰ ਲੱਗਦਾ ਵੱਛੀਆਂ ਵੱਛੀਆਂ ਅੱਜ ਵੀ ਬੜੀਆਂ ਪਿਆਰੀਆਂ।
ਹਾਂਜੀ, ਸੁਥਰੀਆਂ ਜੀ, ਸੁਥਰੀਆਂ ਜੀ, ਸੁਥਰੀਆਂ, ਬਹੁਤ ਸੁਥਰੀਆਂ ਜੀ।
ਠੀਕ ਹੈ ਜੀ।
ਹਾਂਜੀ, ਇੱਕ ਵੱਛੀ ਦੋਂਦੀ ਆ ਜੀ, ਇੱਕ ਚੌਂਕੀ ਚੌਗੀ ਆ ਮੂੰਹੋਂ, ਪਲੂਣ ਵੱਛੀਆਂ ਵੀਰ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇੱਕ ਗੱਭਣ ਆ।
ਇੱਕ ਸੂਈ ਹੈ ਤੇ ਇੱਕ ਗੱਭਣ ਆ ਜੀ। ਠੀਕ ਆ।
ਹਾਂਜੀ, ਇੱਕ ਝੋਟੀ ਸੂਈ ਆ ਜੀ, ਉਹ ਵੀ ਨਗੀਨਾ ਹੀ ਆ ਜੀ, ਛੋਟੇ ਛੋਟਾ ਸਿੰਗ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਉਹ ਵੀ ਤੁਹਾਨੂੰ ਦਿਖਾਉਣੇ ਆ। ਹਾਂਜੀ, ਕਰੀਏ ਆਪਾਂ ਵੀਡੀਓ ਸ਼ੁਰੂ।
ਬਿਲਕੁਲ ਜੀ, ਬਿਲਕੁਲ। ਆਜੋ ਜੀ, ਸ਼ੁਰੂਆਤ ਕਰਦੇ ਆ। ਸੋ ਦੋਸਤੋ ਸ਼ੁਰੂਆਤ ਕਰ ਲਵਾਂਗੇ। ਪਹਿਲਾਂ ਤੁਹਾਨੂੰ ਇਹਨਾਂ ਤਿੰਨਾਂ ਨਗਾਂ ਦੀ ਆਪਾਂ ਡਿਟੇਲ ਸਾਂਝੀ ਕਰਾਂਗੇ ਤੇ ਲਾਸਟ ਵਿੱਚ ਮੇਰਾ ਵੀਰ ਐਂਡ ਤੱਕ ਜੁੜੇ ਰਹੋ। ਇੱਕ ਮੱਝ ਦਿਖਾਵਾਂਗੇ ਤੁਹਾਨੂੰ ਘਰ ਦੀ ਜਿਹੜੀ ਦੋਸਤੋ ਰਿਸ਼ਤੇਦਾਰੀ ਦੇ ਵਿੱਚੋਂ ਵੀਰ ਉਹਨਾਂ ਲਿਆਂਦੀ ਆ, ਘਰੇਲੂ ਜਿਹੜੀ ਮੱਝ ਆ, ਪਰ ਸੇਲ ਪਰਚੇਜ ਦਾ ਇਹਨਾਂ ਦਾ ਕੰਮ ਆ। ਇਹਨਾਂ ਦੇ ਕੋਲ ਆਈ ਆ ਮੱਝ, ਕਿਸੇ ਵੀਰ ਨੇ ਖਰੀਦਣੀ ਆ ਤੇ ਸੌਦਾ ਤੁਸੀਂ ਕਰ ਲਿਓ, ਠੀਕ ਹੈ ਜੀ। ਲਾਸਟ ਦੇ ਵਿੱਚ ਦਿਖਾਵਾਂਗੇ ਆਪਾਂ ਤੁਹਾਨੂੰ। ਬਲਜੀਤ ਭਾਈ, ਪਹਿਲੇ ਨੰਬਰ ਤੇ ਜਿਹੜੀ ਇਹ ਮੂੰਹੋਂ ਚਾਰ ਦੰਦ ਆ ਜੀ।
ਹਾਂਜੀ ਵੀਰ ਜੀ, ਇਹ ਚੌਕੀ ਵੱਛੀ ਆ ਜੀ ਮੂੰਹੋਂ ਚਾਰ ਦੰਦ।
ਅੱਛਾ ਜੀ, ਠੀਕ ਆ ਜੀ।
ਹਾਂਜੀ, ਇਹ ਕੱਲ ਦੀ ਸੂਈ, ਕੱਲ ਸਵੇਰ ਦੀ।
ਠੀਕ ਆ ਜੀ।
ਹਾਂਜੀ, ਠੰਡੀ ਠੁੰਡੀ
ਲਓ ਦੋਸਤੋ, ਕੱਲ ਕੱਲ ਸਵੇਰ ਦੀ ਸੂਈ ਆ, ਮੂੰਹੋਂ ਚੌਕੀ ਚਾਰ ਦੰਦ ਇਹ ਵੱਛੀ ਆ, ਐਚ ਐਫ ਬਰੀਡ ਦੇ ਵਿੱਚ। ਬੱਚਾ ਦੇ ਮਗਰ ਵੀਰ ਕੀ ਆ?
ਵੱਛੀ ਆ ਜੀ, ਵੱਛੀ ਹਾਂਜੀ ਹਾਂਜੀ ਹਾਂਜੀ।
ਮਗਰ ਵੀ ਵੱਛੀ ਆ ਗਈ। ਠੀਕ ਆ ਜੀ। ਤੇ ਬੋਲਾ ਬੂਲਾ ਹੁਣ ਕਿੰਨਾ, ਦੋ ਡੰਗ ਹੋ ਗਈ ਚਵਾਈ?
ਬੋਲਾ ਕੋਈ ਵੀ ਮੰਨ ਲੈ ਦਸ, ਕੋਈ ਮੰਨ ਲੈ ਨੌ ਵੀਰ ਜੀ, ਕੱਲ ਦੀ ਸੂਈ ਆ, ਇੱਥੇ ਨੌ ਕਿਲੋ ਅਸੀਂ ਤੇ ਚੋਇਆ, ਦੂਜਾ ਡੰਗ ਹੋ ਗਿਆ।
ਹਾਂ ਹਾਂ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਨੌ ਕੁ ਕਿਲੋ ਬੋਲੇ ਤੇ ਚਵਾਈ ਹੋਈ ਆ, ਦੋ ਕੁ ਡੰਗਾਂ ਦੀ ਚਵਾਈ ਜਿਹੜੀ ਆ ਕੰਪਲੀਟ ਹੋ ਗਈ ਆ।
ਹਾਂਜੀ ਹਾਂਜੀ, ਆਪਾਂ ਸੱਚਾਈ ਦੱਸਣੀ ਹੈ ਵੀਰ ਜੀ, ਝੂਠ ਨਹੀਂ ਮਾਰਨਾ।
ਸਹੀ ਹੈ ਜੀ।
ਹਾਂਜੀ, ਕੋਈ ਆ।
ਠੀਕ ਆ। ਤੇ ਬਲਜੀਤ ਭਾਈ, ਚਲੋ ਤੁਹਾਡਾ ਵੀ ਵਪਾਰ ਦਾ ਕੰਮ ਆ, ਵੈਸੇ ਨਾਰਮਲੀ ਘੱਟ ਤੋਂ ਘੱਟ ਦੁੱਧ ਕਿੰਨਾ ਕੁ ਭਰਾ ਦੂਗੀ ਇਹ?
ਦੁੱਧ ਪੰਦਰਾਂ ਕਿਲੋ ਵੀਰ ਜੀ।
ਠੀਕ ਹੈ ਜੀ,
ਹਾਂ, ਪੰਦਰਾਂ ਤੋਂ ਪਲੱਸ ਹੀ ਰਹੂਗੀ।
ਠੀਕ ਹੈ ਜੀ।
ਹਾਂਜੀ।
ਬਾਕੀ ਚਾਰ ਦੰਦ ਬਰਾਬਰ ਆ, ਛੇਕ ਦੇ ਤਾਂ ਨਹੀਂ ਕੱਢਿਆ ਜੇ?
ਹਾਂ, ਨਹੀਂ ਜੀ, ਦਿਖਾਉਣੇ ਆ ਦੰਦ ਵੀ।
ਕੋਈ ਗੱਲ ਨਹੀਂ।
ਹਾਂਜੀ।
ਲਓ ਦੋਸਤੋ, ਇੱਕ ਵਾਰੀ ਵੱਛੀ ਤੁਹਾਨੂੰ ਮੈਂ ਦਿਖਾ ਦਾਂ ਇਹਦੀ।
ਵੱਛੀ ਵੱਛੀ ਤਾਂ ਠਾ ਕੇ ਵਿਖਾਉਣੇ, ਨਾੜੂ ਨਾਲ ਆ ਜੀ।
ਆਹ ਵੱਛੀ ਆ, ਨਾੜੂ ਨਾਲ ਆ ਬੱਚੇ ਦੇ, ਕੱਲ ਦੀ ਸੂਈ ਆ, ਮਗਰ ਵੱਛੀ ਆ, ਐਚ ਐਫ ਬਰੀਡ ਦੇ ਵਿੱਚ ਹੀ ਮਗਰ ਵੱਛੀ ਜਿਹੜੀ। ਆਹ ਕਰੋ ਚੈੱਕ।
ਆਹ ਵਿਖਾਓ ਜੀ, ਗਿੱਲਾ ਨਾੜੂ ਜੀ।
ਲਓ ਜੀ, ਠੀਕ ਹੈ ਜੀ। ਸੋ ਗਿੱਲਾ ਨਾੜੂ ਆ ਨਾਲ ਬੱਚੇ ਦੇ।
ਬਹੁਤ ਪਿਆਰੀ ਵੱਛੀ ਆ।
ਲੈ ਵੀਰ ਬਲਜੀਤ, ਖੋਲ ਕੇ ਤੋਰ ਕੇ ਇੱਕ ਵਾਰੀ ਇਹਨੂੰ।
ਲਓ ਵੀਰ ਜੀ।
ਤਾਂ ਦੋਸਤੋ, ਮੂੰਹੋਂ ਦੰਦੀ ਵੀ ਆਪਾਂ ਤੁਹਾਨੂੰ ਚੈੱਕ ਜੀ, ਰੇਟ ਪੁੱਛਣ ਤੋਂ ਪਹਿਲਾਂ ਜਿਹੜੇ ਮੂੰਹ ਦੰਦ ਜ਼ਰੂਰ ਦਿਖਾਵਾਂਗੇ ਤੁਹਾਨੂੰ। ਇੱਕ ਵਾਰੀ ਤੋੜ ਕੇ ਆਪਾਂ ਲੰਬਾ ਤੁਹਾਨੂੰ ਇੱਧਰ ਦਿਖਾਉਣੇ ਆ। ਨੌ ਕਿਲੋ ਇਸ ਵਕਤ ਬੌਲਾ ਤੇ ਕੋਈ ਚੌਦਾਂ ਪੰਦਰਾਂ ਪੰਦਰਾਂ ਲੀਟਰ ਬਲਜੀਤ ਬਾਈ ਕਹਿੰਦਾ ਵੀ ਦੁੱਧ ਭਰਾ ਦੂਗੀ।
ਆ ਮੋਟਰਸਾਈਕਲ ਪਾਸੇ ਕਰੀ ਓਏ ਦੀ ਪਿਆ, ਮੋਟਰਸਾਈਕਲ ਗਾਂਹ ਕਰ।
ਥਣ ਭਾਂਡੇ ਦੀ ਪੂਰੀ ਖਬਰਦਾਰ ਆ। ਠੀਕ ਹੈ ਜੀ। ਸੋ ਪਹਿਲਣ ਵੱਛੀ ਆ ਦੋਸਤੋ, ਥਣ ਵੀ ਪੂਰਾ ਜਿਹੜਾ ਹੱਥੀ ਚਵਾਈ ਵਾਲਾ, ਕੋਈ ਵੀਰ ਕਿਸੇ ਨੂੰ ਇਹ ਦਿੱਕਤ ਨਹੀਂ ਆਉਂਦੀ ਵੀ ਥਣ ਛੋਟਾ ਹੈ ਜਾਂ ਉਂਗਲਾਂ ਨਾਲ ਚੋਂਦੇ ਫਿਰੋ। ਪੂਰਾ ਜਿਹੜਾ ਦੋਸਤੋ ਮੁੱਠੀ ਭਰਿੰਦਾ ਥਣ ਆਹ ਲਓ। ਸੋ ਰੰਗ ਪ੍ਰਿੰਟ ਚੰਗਾ, ਬਾਕੀ ਹਾਈਟ ਨਾਰਮਲੀ ਜੇਕਰ ਉਮਰ ਦੇ ਹਿਸਾਬ ਨਾਲ ਆਪਾਂ ਗੱਲ ਕਰੀਏ, ਜਵਾਨ ਹੁੰਦੇ ਤੱਕ ਦੋਸਤੋ ਹੋਰ ਕੱਦ ਘੱਟ ਕਰੂਗੀ। ਸੋ ਦੂਜੇ ਤੀਜੇ ਸੂਏ ਜਾ ਕੇ ਵੈੜ ਪੂਰੀ ਬਣੂਗੀ। ਠੀਕ ਆ ਜੀ। ਫਿਲਹਾਲ ਚੌਕੀ ਮੂੰਹੋਂ ਚਾਰ ਦੰਦ, ਥਣ ਭਾਂਡਾ ਵਿਖਾਲਾ ਸੋਹਣਾ।
ਵੀਰ ਜੀ, ਥਣ ਤੁਹਾਨੂੰ ਵਿਖਾ ਦਿਓ ਬਣਾ ਕੇ।
ਨਾਲ ਠੀਕ ਹੈ ਜੀ। ਸੋ ਬਹਿਣੀ ਵਾਲੀ ਸਾਈਡ ਤੋਂ ਦੋਸਤੋ ਤੁਹਾਨੂੰ ਦਿਖਾ ਰਹੇ ਆਪਾਂ। ਥਣ ਚਾਰ ਆ, ਵੰਡ ਵੁੰਡ ਬੜੀ ਸੋਹਣੀ ਆਪਸੀ ਥਣਾਂ ਦੀ। ਤੇ ਇੱਕ ਵਾਰੀ ਦੰਦ ਮੂੰਹੋਂ ਵੀ ਤੁਹਾਨੂੰ ਆਪਾਂ ਚੈੱਕ ਕਰਾਉਣੇ ਆ।
ਆਹ ਦੰਦ ਵੀ ਆ ਕਰੋ ਜੀ, ਆ ਵੇਖੋ ਚਾਰ ਦੰਦ ਜੋ।
ਆਹ ਦੇਖੋ, ਠੀਕ ਹੈ ਜੀ। ਸੋ ਚਾਰ ਦੰਦ ਆ ਦੋਸਤੋ, ਕੰਨੀ ਵਾਲੇ ਤੇ ਛੇਕ ਦੇ ਦੰਦ ਖੜੇ ਆ, ਦੁੱਧ ਦੰਦ ਆ। ਠੀਕ ਹੈ ਜੀ। ਤੇ ਚਾਰ ਦੰਦ ਪੂਰੇ ਸਥਾਈ ਆ। ਬਹੁਤ ਪਿਆਰੀ ਵਹਿੜ ਆ, ਮੇਰਾ ਵੀਰ ਕੋਈ ਛੱਡ ਆ ਘਰੇ ਕਿਸੇ ਵੀਰ ਨੇ ਰੱਖਣੀ ਆ, ਵਾਧੇ ਵਾਲਾ ਸੌਦਾ, ਮਗਰ ਵੀ ਵੱਛੀ ਆ ਤੇ ਹੈ ਨਵੀਂ ਆ। ਤੇ ਬਲਜੀਤ ਭਾਈ, ਮੁੱਲ ਲੈਣ ਦੇਣ ਕੀ ਕਰਦੇ ਜੇ?
ਵੀਰ ਜੀ, ਮੁੱਲ ਕਰਨ ਨੂੰ ਤਾਂ ਇਹੋ ਜਿਹੀਆਂ ਵਹਿਣਾਂ ਦਾ ਕੋਈ ਸੱਤਰ ਵੀ ਕਰੀ ਜਾਂਦੇ, ਪੈਂਹਠ ਵੀ ਕਰੀ ਜਾਂਦੇ, ਆਪਾਂ ਕਰਾਂਗੇ ਸੱਠ ਹਜ਼ਾਰ ਰੁਪਇਆ ਵੀਰ ਜੀ ਮੁੱਲ।
ਸੱਠ ਹਜ਼ਾਰ।
ਹਾਂਜੀ, ਪਚਵੰਜਾ ਹਜ਼ਾਰ ਦੀ ਹਾਂ ਨਹੀਂ ਹੋਣੀ ਜੋ।
ਲੈ ਦੇ ਕਿੱਥੋਂ ਤੱਕ ਹੁੰਦੀ ਆ? ਪਚਵੰਜਾ ਦੀ।
ਹਾਂਜੀ ਹਾਂ, ਕਿਉਂ ਜਿਹੜਾ ਕੰਮ।
ਠੀਕ ਆ ਜੀ, ਬਿਲਕੁਲ ਬਿਲਕੁਲ।
ਹਾਂਜੀ
ਲਓ ਦੋਸਤੋ, ਵੈੜ ਚੰਗੀ ਆ। ਬਾਕੀ ਅੱਗੇ ਵੀਰ ਬਲਜੀਤ ਮਹੀਨੇ ਡੇਢ ਤੱਕ ਜਿਹੜੀਆਂ ਬਿਲਕੁਲ ਦਿਨ ਫਰਕੇ ਆ ਜਾਣੇ ਆ।
ਹਾਂਜੀ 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 ਇਹ ਇਹਨਾਂ ਗਾਂ ਵਿਚਾਰੀਆਂ ਦੁੱਧ ਹੀ ਭਰਨਾ ਗਏ ਤੇ
ਤੇ ਦੁੱਧ ਵੈਸੇ ਇਹ ਸਿਆਲ ਦਾ ਖਜ਼ਾਨਾ, ਇਹਨਾਂ ਸਿਆਲ ਜਿਵੇਂ ਜਿਵੇਂ ਠੰਡ ਪਈ ਗਈ ਨਾ ਦੁੱਧੋਂ ਵਧਣਾ।
ਬਸ ਹੀ ਬਸ ਵਧਣਾ ਹੀ ਵਧਣਾ ਜੀ। ਹਾਂਜੀ ਹਾਂਜੀ
ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਪਚਵੰਜਾ ਹਜ਼ਾਰ ਲਾਸਟ ਲੈ ਦੇ ਆ। ਸੋ ਪਚਵੰਜਾ ਹਜ਼ਾਰ ਦੇ ਵਿੱਚ ਦੋਸਤੋ ਇਹ ਤੁਹਾਨੂੰ ਜਿਹੜੀ ਵੈੜ ਮਿਲ ਜੂਗੀ। ਠੀਕ ਆ ਜੀ।
ਹਾਂਜੀ।
ਅੱਛਾ ਬਲਜੀਤ, ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆ ਵੱਛੀ ਵੀਰ।
ਇਹ ਵੀਰ ਜੀ ਦੋਂਦੀ ਵੱਛੀ ਆ।
ਹਾਂਜੀ,
ਹਾਂਜੀ, ਪਲੂਣ ਵੱਛੀ ਦੋਂਦੀ ਫਾਰਮ ਵਾਲੀ ਆ ਵੀਰ ਜੀ। ਕੱਦ ਵੇਖੋ ਕਿੱਡਾ ਵੱਡਾ ਇਹਦਾ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਹਾਈਟ ਲੈਂਥ ਪੂਰੀ ਆ, ਹੈ ਪਿਓਰ ਦੋਂਦੀ ਏ।
ਵੱਡੇ ਜੀ ਵੱਡੇ, ਪਿਓਰ ਦੋਂਦੀ ਵਿਖਾਵਾਂਗੇ ਆਪਾਂ, ਦੰਦ ਵੀ ਵਿਖਾਵਾਂਗੇ ਜੀ ਜ਼ਰੂਰ।
ਅੱਛਾ ਜੀ, ਬਿਲਕੁਲ ਜੀ ਬਿਲਕੁਲ।
ਆ ਵੇਖੋ, ਆ ਵੇਖੋ ਮੇਰੇ ਮੋਢੇ ਤੇ ਆਉਂਦੀ ਕੰਨ ਥਾਣੀ।
ਲਓ ਦੋਸਤੋ, ਵੈਸੇ ਬਹੁਤ ਸੋਹਣਾ ਕੱਦ ਆ, ਵੱਛੀ ਨਵੀਂ ਆ ਤੇ ਕਰਮਾਂ ਵਾਲੀ ਨੇ ਕੱਦ ਬਹੁਤ ਸੋਹਣਾ ਕੀਤਾ।
ਹਾਂਜੀ ਹਾਂਜੀ ਹਾਂਜੀ। ਤਾਂ ਥਣ ਵੇਖੋ ਲੱਗਾ ਵੀਰ ਜੀ, ਭਾਂਡਾ ਵੇਖੋ।
ਤਾਂ ਥੱਲਿਓ ਤੁਹਾਨੂੰ ਦਿਖਾਉਣੇ ਆਹ ਵੇਖੋ ਜੀ। ਅੱਛਾ ਵੀਰ, ਦਿਨ ਲੈਂਦੀ ਕਿੰਨੇ ਕੁ ਹੋ ਗਏ ਜੀ?
ਦਿਨ ਵੀਰ ਜੀ ਹਫਤਾ ਲੈ ਜਾਣਾ ਇਹਨੇ। ਹਾਂ, ਦੋ ਚਾਰ ਦਿਨ ਪਹਿਲਾਂ ਲੈ ਸੂਪੇ, ਮਗਰੋਂ ਸੂਪੇ, ਇੰਨਾ ਗੱਬਣ ਡੰਗਰ ਕਰ ਜਾਂਦਾ ਵੀਰ ਜੀ।
ਹਫਤਾ ਲੈ ਜੂਗੀ। ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਲਓ ਦੋਸਤੋ, ਦਿਨ ਅਜੇ ਲੈਂਦੀ ਆ, ਖੁੱਲੇ ਡੋਲੇ ਲੈ ਜੂਗੀ ਦਿਨ, ਅੱਠ ਲੈ ਜੇ, ਸੱਤ ਲੈ ਜੇ, ਇੱਕ ਹਫਤਾ ਘੱਟੋ ਘੱਟ ਮੰਨ ਕੇ ਕੋਈ ਸੌਦਾ ਕਰ ਲਿਓ, ਠੀਕ ਆ ਜੀ। ਸੋ ਹਾਈਟ ਲੈਂਥ ਪੂਰੀ ਆ, ਕਿਹੜੀ ਪੂਰੀ ਆਪਾਂ ਤਸੱਲੀ ਦੇ ਨਾਲ ਤੁਹਾਨੂੰ ਦਿਖਾ ਦਿੰਨੇ ਆ। ਆ ਲਿਆਓ ਵੀਰ ਬਲਜੀਤ, ਮਾੜਾ ਕੱਢ ਕੇ ਤੋਰ ਗਈ ਨੂੰ ਇੱਧਰ ਨੂੰ।
ਲਓ ਜੀ, ਲਓ ਵੀਰ ਜੀ।
ਸੋ ਢਿੱਲ ਢੁੱਲ ਵਿਖਾਲੇ ਚ ਬਹੁਤ ਆ। ਤੇ ਇੱਕ ਪਹਿਲੇ ਨੰਬਰ ਤੇ ਵੈੜ ਦਿਖਾਈ ਆ ਦੋਸਤੋ ਚੌਕੀ ਚਾਰ ਦੰਦ, ਉਹਦੇ ਨਾਲ ਵੀ ਕਰਮਾਂ ਵਾਲੀ ਕਿਤੇ ਨਾ ਕਿਤੇ ਚਾਰ ਉਂਗਲਾਂ ਵੱਧ ਆ ਵੀ ਸੋਹਣੀ ਹਾਈਟ ਲੈਂਥ ਦੇ ਵਿੱਚ। ਸੋ ਰੰਗ ਪ੍ਰਿੰਟ ਫੈਸ਼ਨ ਡਿਜ਼ਾਈਨ ਪੂਰਾ ਵਧੀਆ। ਸੋ ਪਹਿਲਾ ਸੂਆ ਸੋਹਣੀ ਆ ਤੇ ਥਣ ਕਰਮਾਂ ਵਾਲੀ ਨੂੰ ਇਹਨੂੰ ਵੀ ਮੈਂ ਨਾ ਵੀ ਅਲੱਗਾ ਲੱਗਾ, ਠੀਕ ਆ ਜੀ। ਅਕਸਰ ਆਪਾਂ ਦੇਖਦੇ ਆ ਕਈ ਵਾਰ ਦੋਸਤੋ ਦੂਜੇ ਤੀਜੇ ਤੀਜੇ ਸੂਬੇ ਦੇ ਵਿੱਚ ਵੀ ਵੱਡੇ ਲੇਵੇ ਬਹਾਨੇ ਵਾਲੀਆਂ ਵਹਿੜਾਂ ਹੁੰਦੀਆਂ ਤੇ ਥਣ ਥੱਲੇ ਬਿਲਕੁਲ ਛੋਟਾ ਛੋਟਾ ਪੋਟਾ ਪੋਟਾ। ਤੇ ਆਹ ਤੁਸੀਂ ਵੇਖੋ ਪੂਰਾ ਹੱਥੀ ਚਵਾਈ ਦਾ ਥਣ ਨਿਕਲ ਕੇ ਸਾਹਮਣੇ।
ਇਹ ਨਗੀਨੇ ਹੀ ਆ ਵੀਰ ਜੀ, ਦੋਵੇਂ ਨਗੀਨੇ ਹੀ। ਨਗੀਨੇ।
ਪਿਓਰ ਜਿਹੜੀ ਦੋਂਦੀ ਵੱਛੀ ਆ। ਸੋ ਨਵੀਆਂ ਵੱਛੀਆਂ ਮੂੰਹੋਂ ਦੰਦਾਂ ਦੇ ਵਿੱਚ ਦੋਸਤੋ, ਕੋਈ ਇਹ ਨਹੀਂ ਹੈਗਾ ਪੱਕਾ, ਲਵੀਆਂ ਵੱਛੀਆਂ, ਦੋਂਦੀ ਵੱਛੀ, ਠੀਕ ਹੈ ਜੀ। ਲਓ ਵੀ ਦੋਸਤੋ ਕਰੋ ਚੈੱਕ, ਠੀਕ ਹੈ ਜੀ। ਬਿਲਕੁਲ ਸਾਫ ਸੁਥਰਾ ਮਾਲ ਤੇ ਠੰਡੀਆਂ ਧੀਰੀਆਂ ਸੀਲ ਸਾਊ।
ਥਣ ਥੁਣ ਵੀ, ਥਣ ਥੁਣ ਵੀਰ ਜੀ ਚੈੱਕ ਕਰਾ ਦਿਓ ਦੋ ਬੰਨਿਓ। ਬਾਕੀ ਠੰਡੀ ਇੰਨੀ ਭਾਵੇਂ ਹੁਣੇ ਬਹਿ ਜਾਓ ਇਸ ਤਰ੍ਹਾਂ।
ਆਹ ਲਓ ਜੀ, ਆਹ ਕਰੋ ਚੈੱਕ।
ਵੇਖੋ ਜੀ, ਵੇਖੋ। ਹਾਂਜੀ,
ਸੋ ਬਹੁਤ ਪਿਆਰੀ ਵੱਛੀ ਆ।
ਆ ਦੰਦ ਵੀ ਵਿਖਾ ਦਿਓ। ਆ ਵੇਖੋ ਜੀ, ਕਰੋ ਚੈੱਕ, ਪਿਓਰ ਜੀ।
ਲਓ ਜੀ, ਪਿਓਰ ਦੋਂਦੀ ਆ, ਠੀਕ ਹੈ ਜੀ। ਲਓ ਵੀ ਭਰਾਵੋ, ਸੋ ਬਹੁਤ ਪਿਆਰੀ ਵਹਿੜ ਆ, ਮੇਰਾ ਵੀਰ ਕੋਈ ਛੱਡ ਕੇ ਨਹੀਂ ਜਾਂਦਾਗਾ।
ਹਾਂਜੀ
ਅਕਸਰ ਆਪਾਂ ਕਹਿ ਦਿੰਦੇ ਵੀ ਘਰੇਲੂ ਘਰੇ ਕਿਸੇ ਵੀਰ ਨੇ ਰੱਖਣੀ ਹੈ ਤੇ ਮੈਨੂੰ ਲੱਗਦਾ ਵੀ ਤੁਸੀਂ ਟਿਕਾ ਲਾਓਗੇ ਕੋਈ ਦੋ ਚਾਰ ਸੂਏ ਪੰਜ ਸੂਏ ਤੇ ਵਾਧੇ ਦਾ ਸੌਦਾ। ਤੇ ਬਲਜੀਤ ਭਾਈ ਕਿੰਨੇ ਕੁ ਦੀ ਦੇਣੀ ਫਿਰ ਆਪਾਂ ਇਹ ਪਹਿਲਣ ਵੱਛੀ?
ਵੀਰ ਜੀ, ਇਹੋ ਜਿਹਾ ਵੱਛੀਆਂ ਦਾ ਮੁੱਲ ਸੱਤਰ ਹਜ਼ਾਰ ਵੀ ਕਰੀ ਜਾਂਦੇ ਆ, ਪੈਂਹਠ ਵੀ ਕਰੀ ਜਾਂਦੇ ਆ।
ਹਾਂ ਹਾਂ ਆ
ਆਪਾਂ ਸੱਠ ਹਜ਼ਾਰ ਮੁੱਲ ਕਰਾਂਗੇ ਜੀ,
ਆ
ਪਚਵੰਜਾ ਹਜ਼ਾਰ ਦੀ ਹਾਂ ਨਾ ਦੇ ਦਿਆਂਗੇ।
ਪਚਵੰਜਾ ਦੀ
ਹਾਂਜੀ, ਹੋਰ ਮਾਨਤਾਨ ਕਰਦੇ ਆ ਜੀ, ਹੋਰ ਕਰਦੇ ਆ, ਬਵੰਜਾ ਦੀ ਦੇ ਦਿਆਂਗੇ ਜੀ।
ਕਰਦੇ ਜ਼ੋਰ। ਹਾਂ ਹਾਂ ਠੀਕ ਆ, ਠੀਕ।
ਹਾਂ ਜੀ, ਇਹ ਵੀ ਆਫਰ ਹੀ ਅੱਜ ਆ। ਹਾਂਜੀ ਸੰਧੂ ਸਾਹਿਬ।
ਲਓ ਜੀ, ਬਵੰਜਾ ਹਜ਼ਾਰ ਦੀ ਇਹ ਦੋਸਤੋ ਮਿਲੂਗੀ ਤੁਹਾਨੂੰ। ਵੱਛੀ ਵੀ ਕੋਈ ਵੀਰ ਆਊਗਾ ਲੈਣ ਤੇ ਬਹੁਤ ਪਿਆਰੀ ਆ, ਵਧੀਆ ਚੰਗੀ ਸੋਹਣੀ ਹਾਈਟ ਲੈਂਥ ਵਾਲੀ ਆ ਤੇ ਬਾਕੀ ਕੋਈ ਛੱਡ ਕੇ ਨਹੀਂ ਜਾਂਦਾ ਮੇਰਾ ਵੀਰ, ਚੰਗੀ ਵੱਛੀ ਆ।
ਹਾਂਜੀ ਹਾਂਜੀ
ਇੱਕ ਦੋਸਤੋ ਤੀਸਰੇ ਨੰਬਰ ਤੇ ਤੁਹਾਨੂੰ ਝੋਟੀ ਦਿਖਾਉਣੇ ਆ। ਪਹਿਲਾ ਇਹ ਵੀ ਪਹਿਲਾ ਸੂਆ ਸੂਈ ਹੈ, ਠੀਕ ਆ ਜੀ।
ਹਾਂਜੀ, ਪਹਿਲਾ ਹੀ ਆ ਬਿਊਟੀ ਬੈਡੀ ਇੱਕ ਵਾਰੀ ਪਹਿਲਾਂ ਚੈੱਕ ਕਰਾਓ, ਸਿੰਗੀ ਵੇਖੋ ਕੱਟੀ ਨੂੰ,
ਲਓ ਵੀ ਬਿਲਕੁਲ ਛੋਟਾ ਸਿੰਗ ਆ ਗੁਲਾਈ ਦੇ ਵਿੱਚ ਦੋਸਤੋ, ਰਿੰਗ ਸਿੰਗ ਆ, ਨਿੱਕੀ ਜਿਹੀ ਸਿੰਗੀ ਲੱਗੀ ਆ ਝੋਟੀ ਨੂੰ ਤੇ ਹੈ ਵੀ ਬਿਲਕੁਲ ਆਲਮੋਸਟ ਇੱਕ ਰੰਗ ਹੀ ਆ, ਜੈਡ ਬਲੈਕ ਹੀ ਸਮਝੋ, ਕੁਝ ਕੁ ਜਿਹੜੇ ਮਗਰ ਮੋਹਰਾ ਬਰੀਡ ਦੇ ਵਿੱਚ ਹੀ ਆ ਜਾਂਦੀ ਹੈ।
ਜੈਡ ਬਲੈਕ ਜੀ, ਮੋਹਰਾ ਚ ਪੈਂਦੀ ਆ ਜੀ।
ਅੱਛਾ ਬਲਜੀਤ ਵੀਰੇ, ਇਹਦੀ ਡਿਟੇਲ ਆ, ਸੂਆ ਪਹਿਲਾ ਜਿਵੇਂ ਦੱਸਿਆ ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਹਾਂਜੀ, ਦਿਨ ਵੀਰ ਜੀ ਪੰਦਰਾਂ ਹੋ ਗਏ, ਉਹ ਕੱਟਾ ਵਿਖਾਉਣਾ ਵਿਖਾ ਦਿੰਦੇ ਬਾਅਦ ਚ, ਕੱਟਾ ਹੈ ਮਗਰੇ ਦੇ।
ਹਾਂਜੀ ਹਾਂਜੀ, ਮਗਰ ਕੱਟਾ,
ਕੋਈ ਪੰਦਰਾਂ ਮੰਨ ਲੇ, ਵੀਹ ਮੰਗ ਲੇ, ਆਪਾਂ ਧਾਰਾ ਮਰਾਉਣੇ ਆ ਬੱਚਾ ਲਾ ਕੇ ਜੀ।
ਠੀਕ ਹੈ ਜੀ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਦੁੱਧ ਇਸ ਵੇਲੇ ਉਤਰਾਂ ਤੇ ਅੱਠ ਕਿਲੋ, ਪਰ ਸੱਤ ਦੀ ਗਰੰਟੀ ਦਿਆਂਗੇ ਜੀ।
ਤੇ ਦੁੱਧ ਇਸ ਵਕਤ ਕਿੰਨਾ ਚਵਾਵਾਂਗੇ? ਸੱਤ ਕਿਲੋ ਦੀ,
ਹਾਂਜੀ, ਸਾਡੇ ਕੋਲ ਝੂਠ ਹੈ ਨਹੀਂ ਆ, ਸੱਚਾ ਪਰਿਵਾਰ ਵੀਰ ਜੀ ਸਾਡਾ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਸੱਤ ਕਿਲੋ ਜਿਹੜਾ ਨੈਟ ਵੀਰਾਂ ਦਾ ਵੀ ਦੱਸ ਕੇ ਦਵਾਂਗੇ ਵੀ ਜਿਹੜਾ ਕਿਸੇ ਭਰਾ ਨੇ ਚੋ ਲੈਣਾ ਇੱਥੇ ਆਣ ਕੇ।
ਹਾਂ ਹਾਂਜੀ ਹਾਂ
ਤੇ ਝੋਟੀ ਬਿਲਕੁਲ ਨਵੀਂ ਆ ਪਈ, ਸੀਲੀਆਂ ਸੂਲੀਆਂ ਬੜੀਆਂ ਝੋਟੀਆਂ। ਸਰ ਦੋਸਤੋ ਕਈ ਵਾਰ ਪਹਿਲਾਂ ਨਾ ਝੋਟੀਆਂ ਜਿਹੜੀਆਂ ਬੜੀ ਔਲ।
ਬੱਚਾ ਪਵਾ ਕੇ, ਧਾਰਾਂ ਮਰਵਾ ਕੇ ਆਪਾਂ ਤਸੱਲੀ ਨਾਲ ਤੁਹਾਨੂੰ ਦਿਖਾਵਾਂਗੇ। ਰੋਕ ਰੋਕ ਥਣ ਤੁਸੀਂ ਵੇਖੋ, ਇੱਕੋ ਜਿਹਾ ਥਣ ਆ, ਠੀਕ ਹੈ ਜੀ।
ਵਿਖਾ ਦਿਓ ਸੰਧੂ ਸਾਹਿਬ
ਅੱਗੋਂ ਪਿੱਛੋਂ ਸਾਰੇ ਪਾਸਿਓਂ ਇੱਕੋ ਜਿਹਾ।
ਜੀ। ਇਸ ਤਰ੍ਹਾਂ ਭਾਵੇਂ ਥੱਲੇ ਬੈਠੇ ਰਹੋ, ਵਹਿੜ ਹੀ ਆ ਜੀ। ਹਾਂ ਜੀ, ਵੇਖੋ ਠੰਡੀਆਂ।
ਹਾਂ, ਲਓ ਵੀ ਠੰਡੀਆਂ ਧੀਰੀਆਂ ਸ਼ਰੀਫੀਆਂ ਕਰਮ ਵਾਲੀਆਂ ਵਹਿੜਾਂ ਵਾਲੀਆਂ ਇਹਦੇ ਚ।
ਹਾਂਜੀ, ਵਹਿੜਾਂ ਹੀ ਆ ਜੀ, ਭਾਵੇਂ ਇਸ ਤਰ੍ਹਾਂ ਵੇਖੋ ਜੀ, ਭਾਵੇਂ ਇਸ ਤਰ੍ਹਾਂ ਚੋਲਿਓ।
ਹਾਂ ਲੈ, ਠੀਕ ਹੈ ਜੀ।
ਹਾਂਜੀ,
ਸੋ ਹਾਂ ਵੀਰ ਬਲਜੀਤ, ਕੱਢਿਓ ਜੇ ਬਾਹਰ। ਅਬ ਦੋਸਤੋ ਕਈ ਘਰਾਂ ਦੇ ਵਿੱਚ ਭੈਣਾਂ ਨੇ ਚਵਾਈ ਕਰਨੀ ਹੁੰਦੀ ਆ ਤੇ ਜ਼ਿਆਦਾਤਰ ਕਈ ਘਰਾਂ ਦੇ ਵਿੱਚ ਭੈਣਾਂ ਚਵਾਈ ਕਰਦੀਆਂ ਨੇ ਤੇ ਉਹਨਾਂ ਦੇ ਲਈ ਇੱਕ ਤੋਹਫਾ ਚੀਜ਼ ਆ ਇਹ ਗਾਂ। ਬਿਲਕੁਲ ਗਾਵਾਂ ਵਰਗਾ ਜਿਹੜਾ ਨੇਚਰ ਹੈ ਇਸ ਝੋਟੀ ਦਾ, ਠੀਕ ਹੈ ਜੀ। ਇਹ ਪਹਿਲਾ ਸੂਆ ਸੂਈ ਆ, ਨੇਚਰ ਵਾਈਜ਼ ਤੇ ਜਿਹੜੀ ਬਿਲਕੁਲ ਗਾਂ ਹੀ ਆ।
ਭਾਵੇਂ ਸੰਧੂ ਸਾਹਿਬ ਜਵਾਕ ਖੋਲੀ ਫਿਰਨ ਬੱਚੇ, ਇਹ ਥੋੜਾ ਭੱਜ ਕੇ ਚਲੇ ਜੂ।
ਹਾਂ ਹਾਂ, ਇਹਦਾ ਬਲਜੀਤ ਐਂ ਲੱਗਦਾ ਜਿਵੇਂ ਕਈ ਵਾਰ ਖੁੱਲੇ ਮਾਲ ਦੇ ਵਿੱਚੋਂ ਪਸ਼ੂ ਆਇਆ ਹੁੰਦਾ।
ਖੁੱਲੇ ਜੀ, ਖੁੱਲਾ ਖੁੱਲਾ ਹੀ ਮਾਲ ਉਹਨਾਂ ਦਾ।
ਹਾਂ ਹਾਂ, ਹੋ ਜੀ ਜ਼ਰੂਰ।
ਹਾਂਜੀ, ਕਹਿੰਦੇ ਸੱਤਰ ਹੀ ਮੰਗੀ ਜਾਂਦੇ ਆ, ਆਪਾਂ ਪੈਂਹਠ ਹਜ਼ਾਰ ਦੀ ਹਾਂ ਨਾ ਦੇ ਦਿਆਂਗੇ।
ਹਾਂ ਹਾਂ, ਪੈਂਹਠ ਹਜ਼ਾਰ ਦੀ ਹੋਰ ਕਰ ਦਈਏ
ਹਾਂਜੀ, ਹੋਰ ਦੋ ਹਜ਼ਾਰ ਮਾਨ ਕਰ ਦਿਆਂਗੇ, ਤਰੇਹਠ ਹਜ਼ਾਰ ਦੀ ਹਾਂ ਨਾ ਹੀ ਹੋਣੀ ਜੋ।
ਤਰੇਹਠ ਦੀ। ਠੀਕ ਆ।
ਹਾਂਜੀ, ਇਹ ਨਾ ਕੋਈ ਮਗਰੋਂ ਸੱਠ ਆਖੇ।
ਆਹ ਲਓ ਵੀ ਤਰੇਹਠ ਹਜ਼ਾਰ ਦੀ ਦੋਸਤੋ ਝੋਟੀ ਮਿਲ ਜੂਗੀ।
ਹਾਂਜੀ ਹਾਂ ਹਾਂਜੀ,
ਬਾਕੀ ਝੋਟੀ ਵੀ ਝੋਟੀ ਆ ਵੀ ਹੈ ਸੀਲ ਸਾਊ ਆ ਪੂਰੀ, ਠੀਕ ਆ ਜੀ।
ਬਾਸੀ ਸੀਲ ਸਾਊ, ਭਾਵੇਂ ਲੇਡੀ ਚੋਲੇ, ਜਿਹੜਾ ਮਰਜ਼ੀ ਚੋਲੇ।
ਤੇ ਹਾਂ, ਗਰਮ ਪਸ਼ੂ ਕਈ ਵਾਰ ਹੁੰਦਾ ਵੀ।
ਹਾਂਜੀ, ਇਹ ਨਹੀਂ ਭਾਵੇਂ ਫੇਰ ਦੋਹਰੀ ਜਾਣਾ, ਜਦੋਂ ਮਰਜ਼ੀ ਬਹਿ ਜਾਓ।
ਹਾਂ
ਭਾਵੇਂ ਫੇਰ ਵੇਖੋ, ਫੇਰ ਇਸ ਤਰ੍ਹਾਂ ਚਵਾਈ ਹੋ ਜਾਣੀ। ਵੇਖੋ ਲੈ, ਵੇਖੋ ਜੀ,
ਲੈ ਲਓ ਦੋਸਤੋ, ਉੱਠ ਉੱਠ ਬਹਿੰਦੇ ਰਹੋ, ਠੀਕ ਆ ਜੀ। ਇਹ ਨਹੀਂ ਹੈਗਾ ਵੀ ਪਸ਼ੂ ਦੋ ਮਿੰਟਾਂ ਬਾਅਦ ਕੋਈ ਆਊਗਾ ਤੇ ਚੋਣ ਨਾ ਦਊਗਾ।
ਬਸ ਬਸ ਜੀ ਬਸ,
ਹਾਂ ਠੀਕ ਆ ਜੀ।
ਰੂੰ ਵਰਗੀ ਝੋਟੀ ਆ ਜੀ।
ਲੈ ਵੀਰ ਬਲਜੀਤ, ਅੱਗੇ ਆਪਣੇ ਕੋਲ ਜਿਹੜੀ ਲਾਸਟ ਵਿੱਚ ਇਹ ਮੱਝ ਆ ਗਈ ਆ।
ਇਹ ਨੀਲੀ ਚ ਪੈਂਦੀ ਆ, ਵੇਖੋ ਸੰਧੂ ਸਾਹਿਬ,
ਲਓ ਜੀ, ਨੀਲੀ ਦਾ ਨਗੀਨਾ ਦੋਸਤੋ ਦਿਖਾ ਦਿੰਦੇ ਆ ਤੁਹਾਨੂੰ, ਭਾਰੀ ਆ, ਵਜਨ ਲੋਡ ਫੁੱਲ ਬਟਾ ਫੁੱਲ।
ਪੂਰੀ ਲੋਡ ਵਾਲੀ ਮੈਂ। ਹਟ ਹਟ ਚੱਕਰ।
ਤੇ ਇਹ ਗੱਭਣ ਆ ਦੋਸਤੋ, ਸੂਣ ਵਾਲੀ ਆ। ਆ ਕਰੋ ਵੇਖੋ ਤਿਆਰੀ ਵੇਖੋ, ਅਜੇ ਤਿਆਰੀ 'ਚ ਜੁੱਟੀ ਆ, ਸਮਾਂ ਲੈਂਦੀ ਆ, ਠੀਕ ਆ ਜੀ।
ਹਾਂਜੀ ਹਾਂਜੀ,
ਤੇ ਇਹਦਾ ਵੀਰ ਕੀ ਹਿਸਾਬ ਕਿਤਾਬ ਆ, ਟਾਈਮ ਕਿੰਨਾ ਕੁ ਬਾਕੀ ਹੈ ਜੀ?
ਇਹ ਨਾ ਟਾਈਮ ਤੇ ਸੰਧੂ ਸਾਹਿਬ ਇਹਦੇ ਰਹਿੰਦੇ ਕੋਈ ਦਸ ਮੰਨ ਲਏ, ਕੋਈ ਪੰਜ ਮੰਨ ਲਏ, ਲਿਖਿਆ ਨਹੀਂ ਕੋਈ ਇਹਨਾਂ ਕੋਈ ਪੱਕਾ ਆਪਣੇ ਕੋਲ ਹੈਗਾ।
ਹਾਂ,
ਇਹ ਆ ਲਾਇਆ ਤਿਆਰੀ ਹੈ ਜੀ ਹੁਣ ਤੇ।
ਬਾਕੀ ਲਾ ਲਾਇਆ ਲੋਇਆ ਕਰਮ ਵਾਲੀ ਨੇ। ਹਾਂ,
ਹਾਂਜੀ, ਤੇ ਸੰਧੂ ਸਾਹਿਬ ਇਹ ਆਪਣੇ ਰਿਸ਼ਤੇਦਾਰਾਂ ਕੋ ਆਈ ਆ ਮੈਂ।
ਅੱਛਾ ਜੀ,
ਹਾਂਜੀ, ਦੁੱਧ ਤੇਰਾਂ ਚੌਦਾਂ ਕਿਲੋ ਭਰਦੀ ਆ।
ਤੇਰਾਂ ਚੌਦਾਂ ਕਿਲੋ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਲਓ ਦੋਸਤੋ, ਸੂਆ ਹੋਊਗਾ ਕਿੰਨਾ ਇਹਦਾ?
ਸੂਆ ਤੇ ਹੋਊ ਤੀਜਾ ਜੀ।
ਲਓ ਜੀ, ਸੋ ਦੋਸਤੋ ਤੀਜਾ ਸੂਆ ਕੋਈ ਵੀਰ ਮੇਰਾ ਸਮਝ ਰਿਹਾ, ਸਿੰਗਲ ਹੱਡੀ ਦੇ ਵਿੱਚ ਆ। ਜਿਵੇਂ ਆਪਾਂ ਨਾਰਮਲੀ ਗੱਲ ਕਰਦੇ ਆ ਕਿ ਨੀਲੀ ਬਰੀਡ ਦੀਆਂ ਮੱਝਾਂ ਦਿਖਾਉਣੇ ਆ ਤੁਹਾਨੂੰ, ਠੀਕ ਆ ਜੀ। ਸੂਹ ਤੇ ਨਿਸ਼ਾਨ ਆ, ਅਗਲੇ ਖੁਰਾਂ ਦੇ ਉੱਪਰ ਵੀ ਮਾੜਾ ਮੋੜ ਕੇ ਤੇ ਜਵਾਬ ਮਿਲ ਜੂਗਾ, ਨਹੀਂ ਤਾਂ ਮਗਰਲੇ ਖੁਰ ਜਿਹੜੇ ਧੁੱਪੇ ਆ, ਠੀਕ ਆ ਜੀ।
ਹਾਂਜੀ ਹਾਂਜੀ,
ਪੂਛ ਉੱਪਰ ਤੱਕ ਵਾਈਟ ਆ ਤੇ ਹੈ ਦੁੱਧ ਵਾਲੀ ਆ। ਬਾਕੀ ਲੜ ਲੂੜ ਕਾਫੀ, ਤੁਸੀਂ ਆ ਵੇਖੋ ਬੈਕ ਸਾਈਡ ਤੇ।
ਵਿਖਾ ਦਿਓ ਸੰਧੂ ਸਾਹਿਬ, ਥਣ ਥਣ ਬਣਾ ਕੇ ਵਿਖਾ ਦਿਓ।
ਆਹ ਲਓ ਜੀ, ਅਜੇ ਦੋਸਤੋ ਅੱਠ ਸੱਤ ਕੁ ਦਿਨ ਨਾਰਮਲ ਆਰਾਮ ਨਾਲ ਲੈ ਜੂਗੀ, ਅੱਠ ਸੱਤ ਕੁ ਦਿਨ। ਅੱਖਾਂ ਉੱਖਾਂ ਬਿਲਕੁਲ ਬਿੱਲੀਆਂ ਤੇ ਕਿਸੇ ਵੀਰ ਨੇ ਚਲੋ ਅੱਗੇ ਨਸਲ ਬਰੀਡ ਤੇ ਵੀ ਕੰਮ ਕਰਨਾ, ਤੁਸੀਂ ਇੱਥੋਂ ਜਿਹੜਾ ਦੋਸਤੋ ਕੋਈ ਚੰਗੇ ਮਾਲੀ ਦੇ ਬੱਚੇ ਵੀ ਲੈ ਲਓਗੇ ਆਉਣ ਵਾਲੇ ਸਮੇਂ 'ਚ। ਬਾਕੀ ਦੁੱਧ ਤਾਂ ਇਹਨੇ ਚਵਾਈ ਜਾਣਾ ਕਰਮ ਵਾਲੀ ਨੇ, ਠੀਕ ਆ।
ਬਸ ਜੀ ਬਸ।
ਤੇ ਬਲਜੀਤ ਭਾਈ ਨੂੰ ਖੋਲ ਕੇ ਦਿਖਾਈਏ।
ਲਓ ਜੀ, ਲਓ ਵੀਰ ਜੀ, ਲਓ।
ਸੋ ਫੁੱਲ ਵਜਨ ਆ ਦੋਸਤੋ, ਵਜਨ ਪੂਰਾ ਮੈਂ ਦਾ, ਠੀਕ ਆ ਜੀ। ਹਾਈਟ ਜਿਵੇਂ ਇੱਕ ਆਪਾਂ ਮਧਰੀ ਗੋਡੀ ਦੇ ਵਿੱਚ ਮਧਰੀ ਡੌਲੀ ਵਾਲੇ ਪਸ਼ੂ ਦੇਖਦੇ ਆ, ਨੀਲੀ ਰਾਵੀ ਜਾਂ ਨੀਲੀ ਦੀਆਂ ਮੱਝਾਂ ਨਾਰਮਲ, ਤੇ ਹਾਈਟ ਮੀਡੀਅਮ ਦੇ ਵਿੱਚ ਆ, ਵਜਨ ਵਟਾ ਪੂਰਾ, ਠੀਕ ਆ ਜੀ।
ਹੈਟ।
ਤੇ ਮੱਝ ਵੀ ਪੂਰੇ ਦੁੱਧ ਵਾਲੀ ਆ। ਸੋ ਨੀਲੀ ਦਾ ਪਸ਼ੂ ਆ ਦੋਸਤੋ, ਰਵੇ ਦੇ ਵਿੱਚ ਆ ਤੇ ਦੁੱਧ ਸੋਹਣਾ ਕੱਢਣਾ ਚਾਹੀਦਾ ਇਸ ਮੱਝ ਨੂੰ। ਲਓ ਜੀ, ਠੀਕ ਆ ਬਲਜੀਤ ਵੀਰੇ, ਚਲੋ ਦਿਨ ਲੈਂਦੀ ਹੈ ਜੇ ਚਲੋ ਕਿਸੇ ਨੇ ਸਾਂਭਣੀ ਸੂਤਣੀ, ਆਪਾਂ ਕਹਿੰਦੇ ਆ ਵੀ ਸਵਾਉਣੀ ਸਵਾਉਣੀ ਅਗਲੇ ਨੇ, ਖੇਚਲ ਵੀ ਮਾੜੀ ਮੋੜ ਚਲੋ ਪੈ ਜਾਂਦੀ ਹੈ, ਬਾਕੀ ਤਾਂ ਐਂਡ ਤੇ ਪੁੱਜੀ ਪਈ ਹੁਣ ਤੇ।
ਹਾਂਜੀ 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 ਹਾਂਜੀ
ਤੇ ਆਪਾਂ ਅੱਜ ਕਿੰਨੇ ਦੀ ਦੇ ਦਈਏ?
ਵੀਰ ਜੀ, ਮੁੱਲ ਤੇ ਇਹੋ ਜਿਹੇ ਮੱਝਾਂ ਦਾ ਇੱਕ ਦਸ ਵੀ ਕਰੀ ਜਾਂਦੇ ਲੋਕ, ਆਪਾਂ ਲੱਖ ਰੁਪਈਆ ਮੁੱਲ ਕਰਦੇ ਆ ਵੀਰ ਜੀ, ਨੱਬੇ ਹੀ ਦੇ ਦਾਂਗੇ ਆਣਾ।
ਆ ਆ ਨੱਬੇ ਦੀ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਗਰੰਟੀ ਜੀ, ਗਰੰਟੀ ਗਰੰਟੀ ਆਪਦੀ ਤਿੱਪ ਕੇ ਖੜੇ, ਭਾਰ ਦੀ ਸਾਡੀ ਗਰੰਟੀ, ਥਣਾ ਆਪਦੇ ਵੇਖ ਕੇ ਖੜਨ ਜੀ।
ਬਾਕੀ ਆਪਣੀ ਭਾਰ ਪਿੱਛੇ ਦੀ ਤਿੱਪਣ ਤੁੱਪਣ ਦੀ ਐਨ ਤਸੱਲੀ, ਠੀਕ ਹੈ ਜੀ, ਬਿਲਕੁਲ। ਤਾਂ ਦੋਸਤੋ ਬਾਕੀ ਮੇਰਾ ਵੀਰ ਤਿੱਪ ਤੁੱਪ ਕੇ ਆਪਣੀ ਤਸੱਲੀ ਤੁਸੀਂ ਕਰ ਲਿਓ, ਠੀਕ ਆ।
ਹਾਂਜੀ,
ਭਾਰ ਪਿੱਛੇ ਦੀ ਪੂਰੀ ਤਸੱਲੀ ਆ ਤੇ ਅੱਗੇ ਮੇਰਾ ਵੀਰ ਤੁਸੀਂ ਆਪਣੀ ਤਸੱਲੀ ਕਰਕੇ ਲੈ ਜਾਓ, ਠੀਕ ਆ ਜੀ। ਸੋ ਆਹ ਸ਼ੇਪ ਆ ਥਣਾਂ ਦੀ, ਅਗਲੇ ਪਿਛਲੇ ਥਣਾਂ ਦੀ, ਠੀਕ ਹੈ ਜੀ। ਤੇ ਲਾਇਆ ਲੋਇਆ ਕਰਮ ਵਾਲੀ ਨੇ ਪਿਆ, ਹਜੇ ਦਿਨ ਅੱਠ ਸੱਤਾਂ ਦਿਨਾਂ ਵਿੱਚ, ਪੰਜ ਸੱਤ ਦਿਨ ਹਜੇ ਖੁੱਲੇ ਡੁੱਲੇ ਲੈ ਜਾਓ।
ਪੂਰਾ ਭਰਿਆ ਪਿਆ ਚੱਡਾ, ਇਹ ਦਿਨ ਪੰਜ ਸੱਤ ਲੈ ਜਾਣੇ ਸੰਧੂ ਸਾਹਿਬ।
ਲੈ ਵੀ ਬਲਜੀਤ ਵੀਰੇ, ਅੱਜ ਇਹ ਐਨੀਮਲ ਸੀ ਆਪਣੇ ਕੋਲ ਤੇ ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
ਹਾਂਜੀ ਹਾਂਜੀ, ਸੱਤਰ ਤਿੰਨ ਅਠੱਤਰ ਪੰਜਾ ਜ਼ੀਰੋ ਇਕਹੱਤਰ।
ਹਾਂਜੀ, ਠੀਕ ਆ ਜੀ, ਇੱਕੋ ਨੰਬਰ ਹੀ ਹੁੰਦਾ ਆਪਣੇ ਕੋਲ ਹਨਾ?
ਹਾਂਜੀ, ਇੱਕੋ ਨੰਬਰ ਹੀ ਹੈ ਜੀ, ਇੱਕੋ ਨੰਬਰ ਹੀ ਹੈ।
ਠੀਕ ਆ ਜੀ। ਲਓ ਵੀ ਦੋਸਤੋ, ਫਿਲਹਾਲ ਇਹ ਨੰਬਰ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਈਦੇ ਆ ਓਨਰ ਤੇ, ਤੇ ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਲਿਓ। ਤੇ ਪਿੰਡ ਗੰਡੀਵਿੰਡ ਤੁਸੀਂ ਵਿਜ਼ਿਟ ਕਰਨੀ ਆ, ਹਰੀਕੇ ਪੱਤਣ ਦੇ ਬਿਲਕੁਲ ਨਜ਼ਦੀਕ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਆ ਕੁਰਸੀ ਲਿਆ ਫੜ ਕੇ।